ਅੱਜ ਆਪਾਂ ਗੱਲ ਕਰਦੇ ਹਾਂ 3 ਫੁੱਟ ਦੇ ਇੱਕ ਜਵਾਨ ਦੀ, ਇੱਕ ਨੌਜਵਾਨ ਕਵਾਂਗੇ ਬਿਹਤਰ ਰਹੇਗਾ ਉਹਨਾਂ ਨੂੰ, ਗਣੇਸ਼ ਬਰਾਇਆ। ਗੁਜਰਾਤ ਦੇ ਜ਼ਿਲ੍ਹਾ ਭਾਵਨਗਰ ਦੇ ਰਹਿਣ ਵਾਲੇ ਨੇ। ਜਦੋਂ ਗਣੇਸ਼ ਬਰਾਇਆ ਹੋਣਾਂ ਨੇ 12ਵੀਂ ਕੀਤੀ ਮੈਡੀਕਲ ਦੇ ਨਾਲ, ਤਾਂ ਇਹਨਾਂ ਦਾ ਇਰਾਦਾ ਸੀਗਾ ਵੀ ਮੈਂ ਹੁਣ ਨੀਟ ਦਾ ਐਗਜ਼ਾਮ ਕਲੀਅਰ ਕਰਕੇ MBBS ਕਰਾਂ, ਉਸ ਤੋਂ ਬਾਅਦ ਮੈਂ ਡਾਕਟਰ ਬਣਾਂ ਤੇ ਆਪਣੀਆਂ ਸੇਵਾਵਾਂ ਜਿਹੜੀਆਂ ਸਮਾਜ ਪ੍ਰਤੀ ਮੈਂ ਸਮਰਪਿਤ ਕਰਾਂ। ਪਰ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹਨਾਂ ਨੇ ਜਿਹੜਾ ਸੁਪਨਾ ਵੇਖ ਲਿਆ ਉਹਦੇ ਵਿੱਚ, ਉਸ ਰਾਹ ਦੇ ਵਿੱਚ ਬੜੇ ਰੋੜੇ ਆਉਣੇ ਆ, ਬੜੇ ਅੜਿੱਕੇ ਆਉਣੇ ਆ, ਬੜੀਆਂ ਹਰਡਲਸ ਆਉਣੀਆਂ। ਜਦੋਂ ਗਣੇਸ਼ ਬਰਾਇਆ ਹੋਣੀਂ ਪਲੱਸ 2 ਕਰ ਲੈਂਦੇ ਆ, ਨੀਟ ਦਾ ਐਗਜ਼ਾਮ ਕਲੀਅਰ ਕਰ ਲੈਂਦੇ ਆ, ਇਹ ਜਦੋਂ ਭਾਵਨਗਰ ਮੈਡੀਕਲ ਕਾਲਜ ਦੇ ਵਿੱਚ MBBS 'ਚ ਐਡਮਿਸ਼ਨ ਲੈਣ ਜਾਂਦੇ ਆ ਤਾਂ ਇਹਨਾਂ ਨੂੰ ਇਨਕਾਰ ਕਰ ਦਿੱਤਾ ਜਾਂਦਾ। ਇਹਨਾਂ ਨੂੰ ਇਨਕਾਰ ਇਸ ਕਰਕੇ ਕੀਤਾ ਜਾਂਦਾ ਵੀ ਭਾਈ ਤੁਹਾਡੀ ਜਿਹੜੀ ਹਾਈਟ ਹੈ ਬਹੁਤ ਛੋਟੀ ਹੈ ਔਰ ਤੁਸੀਂ ਜਿਹੜਾ ਜਦੋਂ ਮੈਡੀਕਲ ਦੇ ਵਿੱਚ ਐਮਰਜੈਂਸੀ ਸਰਵਿਸਿਜ਼ ਹੁੰਦੀਆਂ, ਜਦੋਂ ਇਸ ਪੇਸ਼ੇ ਦੇ ਵਿੱਚ ਕਿਤੇ ਐਮਰਜੈਂਸੀ ਆ ਜਾਂਦੀ ਹੈ, ਤੁਸੀਂ ਉਸ ਨੂੰ ਹੈਂਡਲ ਨਹੀਂ ਕਰ ਪਾਓਗੇ। ਮੈਡੀਕਲ ਕਾਉਂਸਲ ਆਫ ਇੰਡੀਆ ਇਸ 3 ਫੁੱਟ ਦੇ ਗਣੇਸ਼ ਨੂੰ ਇਨਕਾਰ ਕਰ ਦਿੰਦਾ ਕਿ ਤੁਸੀਂ ਜਿਹੜਾ ਉਹ ਹੈਂਡਲ ਨਹੀਂ ਕਰ ਪਾਓਗੇ। ਪਰ ਇਹ ਹਾਰ ਨਹੀਂ ਮੰਨਦੇ, ਕਹਿੰਦੇ ਕੋਈ ਗੱਲ ਹੀ ਨਹੀਂ, ਇਹ ਤੁਹਾਨੂੰ ਲੱਗਦਾ ਕਿ ਮੇਰੀ ਹਾਈਟ ਜਿਹੜੀ ਹੈ ਉਹ ਛੋਟੀ ਆ, ਪਰ ਮੇਰੇ ਹੌਸਲੇ ਜਿਹੜੇ ਆ ਉਹ ਪੂਰੇ ਬੁਲੰਦ ਆ, ਨੇਕ ਆ, ਮੈਂ ਤਾਂ MBBS ਕਰਕੇ ਹੀ ਰਹੂੰਗਾ। ਇਹ ਆਪਣੇ ਪ੍ਰਿੰਸੀਪਲ ਨਾਲ ਗੱਲ ਕਰਦੇ ਆ ਕਿ ਮੈਨੂੰ ਇਸ ਕਰਕੇ ਇਨਕਾਰ ਕਰ ਦਿੱਤਾ ਗਿਆ ਕਿ ਮੇਰੀ ਹਾਈਟ 3 ਫੁੱਟ ਆ। ਇਹਨਾਂ ਦੇ ਪ੍ਰਿੰਸੀਪਲ ਜਿਹੜੇ ਸੀਗੇ ਉਹ ਕਹਿੰਦੇ ਵੀ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਤੱਕ ਜਾਂਦੇ ਆ, ਉਸ ਤੋਂ ਬਾਅਦ ਸਾਡੇ ਸੂਬੇ ਦੇ ਜਿਹੜੇ ਸਿੱਖਿਆ ਮੰਤਰੀ ਆ ਉਹਨਾਂ ਨੂੰ ਮਿਲਦੇ ਆ, ਜੇ ਉੱਥੋਂ ਵੀ ਹੱਥ ਪੱਲਾ ਕਿਸੇ ਨੇ ਨਾ ਫੜਾਇਆ ਤਾਂ ਫੇਰ ਆਪਾਂ ਅਦਾਲਤ ਦਾ ਰੁਖ ਕਰਾਂਗੇ। ਔਰ ਇਦਾਂ ਹੀ ਹੁੰਦਾ, ਇਹਨਾਂ ਨੂੰ ਕਿਸੇ ਪਾਸਿਓਂ ਜਦੋਂ ਹੱਥ ਪੱਲਾ ਕੋਈ ਨਹੀਂ ਫੜਾਉਂਦਾ, ਉਹ ਇਹਨਾਂ ਦੀ ਹਾਈਟ ਦਾ ਹੀ ਹਵਾਲਾ ਦਿੰਦੇ ਆ ਵੀ ਤੁਹਾਡੀ ਹਾਈਟ ਜਿਹੜੀ ਆ ਬਹੁਤ ਛੋਟੀ, 3 ਫੁੱਟ ਦੀ ਤੁਹਾਡੀ ਹਾਈਟ ਆ, ਤੁਸੀਂ ਜਿਹੜਾ ਡਾਕਟਰ ਬਣਨ ਦੇ ਕਾਬਲ ਨਹੀਂ, ਕਿਉਂਕਿ ਤੁਸੀਂ ਐਮਰਜੈਂਸੀ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਬਤੌਰ ਬਾਖੂਬੀ ਨਿਭਾ ਨਹੀਂ ਪਾਓਗੇ। ਹਾਰ ਕੇ ਇਹ ਗੁਜਰਾਤ ਦੀ ਹਾਈ ਕੋਰਟ ਪਹੁੰਚ ਜਾਂਦੇ ਆ। ਜਦੋਂ ਗੁਜਰਾਤ ਹਾਈ ਕੋਰਟ ਪਹੁੰਚਦੇ ਆ ਤਾਂ ਉੱਥੇ ਫਿਰ MCI ਵੀ ਪਹੁੰਚ ਜਾਂਦੀ ਆ, ਯਾਨੀ ਕਿ ਮੈਡੀਕਲ ਕਾਉਂਸਲ ਆਫ ਇੰਡੀਆ। ਫਿਰ ਜਦੋਂ ਦੋਵਾਂ ਵਕੀਲਾਂ ਦੇ ਦਰਮਿਆਨ ਜ਼ਿਰ੍ਹਾ ਹੁੰਦੀ ਆ ਤਾਂ MCI ਦਾ ਵਕੀਲ ਜਿੱਤ ਜਾਂਦਾ। ਉਹ ਜੱਜ ਸਾਹਿਬ ਨੂੰ ਇਹ ਗੱਲ ਕਨਵਿੰਸ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਵੀ ਗਣੇਸ਼ ਦੀ ਹਾਈਟ ਛੋਟੀ ਹੈ, ਇਹ ਮੈਡੀਕਲ ਸੇਵਾਵਾਂ ਨਹੀਂ ਨਿਭਾ ਪਾਏਗਾ। ਹਾਈ ਕੋਰਟ ਇਹਨਾਂ ਨੂੰ ਇਨਕਾਰ ਕਰ ਦਿੰਦੀ ਆ। ਪਰ ਗਣੇਸ਼ ਹੋਣੀਂ ਹੌਸਲਾ ਨਹੀਂ ਹਾਰਦੇ, ਕਹਿੰਦੇ ਨਾ ਭਾਈ, ਇਹ ਤੋਂ ਉੱਤੇ ਵੀ ਅਦਾਲਤਾਂ ਹੈਗੀਆਂ ਨੇ, ਕਿਉਂਕਿ ਇਹ ਤੋਂ ਉੱਤੇ ਮੇਰਾ ਹੌਸਲਾ ਸਭ ਤੋਂ ਜਿਹੜਾ ਉਹ ਜ਼ਿਆਦਾ ਮਹੱਤਵਪੂਰਨ ਹੈ, ਮੇਰਾ ਹੌਸਲਾ ਜਿਹੜਾ ਉਹ ਜ਼ਿਆਦਾ ਅਹਿਮੀਅਤ ਰੱਖਦਾ ਇਹਨਾਂ ਦੇ ਇਨਕਾਰ ਨਾਲੋਂ। ਜਦੋਂ ਫਿਰ ਗਣੇਸ਼ ਮਾਨਯੋਗ ਸੁਪਰੀਮ ਕੋਰਟ ਪਹੁੰਚਦੇ ਆ, ਜਦੋਂ ਉੱਥੇ ਸਾਰਾ ਕੁਝ ਦੱਸਦੇ ਆ ਕਿ ਮੈਂ ਡਾਕਟਰ ਬਣਨਾ ਚਾਹੁੰਦਾ ਤੇ ਮੈਨੂੰ ਇਸ ਕਰਕੇ ਐਡਮਿਸ਼ਨ ਨਹੀਂ ਦਿੱਤੀ ਜਾ ਰਹੀ ਵੀ ਮੇਰੀ ਹਾਈਟ ਬਹੁਤ ਘੱਟ ਹੈ, ਤਾਂ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਇਹ ਤਾਂ ਕੋਈ ਪ੍ਰੋਬਲਮ ਹੀ ਨਹੀਂ ਆ, ਤੁਸੀਂ ਡਾਕਟਰੀ ਕਰ ਸਕਦੇ ਹੋ, ਤੁਸੀਂ MBBS ਕਰ ਸਕਦੇ ਹੋ, ਤੁਹਾਨੂੰ ਰੋਕਿਆ ਹੀ ਨਹੀਂ ਜਾ ਸਕਦਾ। 2018 ਦੇ ਵਿੱਚ ਗਣੇਸ਼ ਹੋਣਾਂ ਨੂੰ MBBS ਕਰਨ ਵਾਸਤੇ ਇਜਾਜ਼ਤ ਮਿਲ ਜਾਂਦੀ ਹੈ ਮਾਨਯੋਗ ਸੁਪਰੀਮ ਕੋਰਟ ਤੋਂ। ਫਿਰ ਗਣੇਸ਼ ਜਿਹੜੇ ਆ ਉਸੇ ਹੀ ਭਾਵਨਗਰ ਦੇ ਮੈਡੀਕਲ ਕਾਲਜ ਦੇ ਵਿੱਚ ਜਾਂਦੇ ਆ ਜਿੱਥੇ ਇਹਨਾਂ ਨੂੰ ਇਨਕਾਰ ਕੀਤਾ ਗਿਆ ਸੀ ਵੀ ਤੁਸੀਂ MBBS ਨਹੀਂ ਕਰ ਸਕਦੇ। 2019 ਦੇ ਵਿੱਚ ਇਹਨਾਂ ਨੂੰ ਐਡਮਿਸ਼ਨ ਮਿਲ ਜਾਂਦੀ ਹੈ।
2023 ਦੇ ਵਿੱਚ ਇਹ ਪਾਸ ਆਊਟ ਹੁੰਦੇ ਨੇ ਤੇ ਅੱਜ ਇਹਨਾਂ ਦੇ ਨਾਮ ਦੇ ਨਾਲ ਇਹਨਾਂ ਦਾ ਸੁਪਨਾ ਸਾਕਾਰ ਹੋਇਆ। ਇਹਨਾਂ ਦੇ ਨਾਮ ਦੇ ਨਾਲ ਡਾਕਟਰ ਗਣੇਸ਼ ਬਰਾਇਆ ਲੱਗ ਗਿਆ, ਨਾਮ ਜਿਹੜਾ ਲੱਗ ਗਿਆ ਉਹ ਡਾਕਟਰ ਲੱਗ ਗਿਆ, ਬੜੇ ਖੁਸ਼ ਨੇ। ਔਰ ਸਭ ਤੋਂ ਮਜ਼ੇਦਾਰ ਗੱਲ ਇਹ ਹੈ ਕਿ ਜਿਹੜੇ ਡਾਕਟਰ ਗਣੇਸ਼ ਬਰਾਇਆ ਨੇ, ਇਹ ਇਸੇ ਭਾਵਨਗਰ ਦੇ ਜ਼ਿਲ੍ਹਾ ਹਸਪੀਟਲ ਦੇ ਵਿੱਚ ਇਸ ਵੇਲੇ ਇੰਟਰਨਸ਼ਿਪ ਕਰ ਰਹੇ ਆ। ਇਹ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ ਆਪਣੇ ਜ਼ਿਲ੍ਹੇ ਦੇ ਹੀ ਸਰਕਾਰੀ ਹਸਪੀਟਲ ਦੇ ਵਿੱਚ, ਜਿੱਥੇ ਇਹ ਪੂਰੀ ਤਨਦੇਹੀ ਦੇ ਨਾਲ, ਪੂਰੀ ਮਿਹਨਤ ਦੇ ਨਾਲ ਕੰਮ ਕਰ ਰਹੇ ਆ ਔਰ ਲੋਕ ਇਹਨਾਂ ਦੀ ਮਿਹਨਤ ਨੂੰ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੇ ਸਿਦਕ ਨੂੰ ਸਲਾਮ ਕਰ ਰਹੇ ਆ ਕਿ ਹੌਸਲਾ ਹੋਵੇ ਤਾਂ ਡਾਕਟਰ ਗਣੇਸ਼ ਵਰਗਾ, ਕਿਉਂਕਿ ਜਿਨ੍ਹਾਂ ਨੂੰ ਕੋਰਟ ਤੱਕ ਨੇ ਇਨਕਾਰ ਕਰ ਦਿੱਤਾ ਸੀ, ਮਾਨਯੋਗ ਹਾਈ ਕੋਰਟ ਨੇ ਇਨਕਾਰ ਕਰ ਦਿੱਤਾ ਸੀਗਾ ਵੀ ਤੁਸੀਂ ਜਿਹੜਾ ਡਾਕਟਰੀ ਨਹੀਂ ਕਰ ਸਕਦੇ, ਪਰ ਗਣੇਸ਼ ਹੁਣਾਂ ਨੇ ਹਾਰ ਨਹੀਂ ਮੰਨੀ। ਆਖਰ ਆਪਣੇ ਨਾਂ ਦੇ ਨਾਲ ਇਹ ਡਾਕਟਰ ਸ਼ਬਦ ਲਵਾ ਕੇ ਮੰਨੇ, ਕਿਉਂਕਿ ਇਹਨਾਂ ਦਾ ਸੁਪਨਾ ਸੀਗਾ ਕਿ ਮੈਂ ਡਾਕਟਰ ਹੀ ਬਣਨਾ ਔਰ ਇਹਨਾਂ ਨੇ ਆਪਣੀ ਡਾਕਟਰੀ ਦੀ ਪੜ੍ਹਾਈ ਮੁਕੰਮਲ ਕੀਤੀ ਤੇ ਹੁਣ ਇਸ ਵੇਲੇ ਇਹ ਹਸਪੀਟਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ।
Subscribe to One India channel and never miss an update.